ਸਾਡਾ ਕੋਸ਼ਿਸ਼ ਲੱਗ ਰਹੀ ਹੈ ਅੱਛਾ ਆਪ ਕਿੰਨਾ ਲੱਗੇ ਬੁੜਾਣੀ ਹਾਂ ਹਾਂ 15 ਬਹੁਤ ਨੇ 15 ਬੰਦੇ ਦਾ ਬਹੁਤ ਨੇ ਪਰ ਥੋੜਾ ਬਸ ਸੁੰਦਰੀ ਬਹੁਤ ਨੇ ਇਹ ਵੀ ਇੱਥੇ ਸੜਕ ਬਹੁਤ ਖਰਾਬ ਸੀ ਤੇ ਲੋਕ ਅਕੜਾ ਤੋਂ ਡਿੱਗਦੇ ਸੀ ਡਿੱਗਦੇ ਸੀ ਟੋਏ ਸੀ ਇੱਥੇ ਦੇ ਆਲੇ ਦੁਆਲੇ ਦੁਕਾਨਦਾਰਾਂ ਨੇ ਮੈਂ ਤਾਂ ਭਲਾਈ ਕੇਂਦਰ ਵਾਲਿਆਂ ਨੂੰ ਬੇਨਤੀ ਕਰਕੇ ਇਹ ਕੰਮ ਕਰਵਾ ਰਹੇ ਨੇ ਸੋ ਅਸੀਂ ਬਸ ਆਪਲਾਈ ਕੇਂਦਰ ਵੱਲ ਦਾ ਵਾਧਵਾਤਰਵਾ ਕਰਦੇ ਆ ਇਥੋਂ ਇਹ ਸੜਕ ਟੁੱਟੀ ਹੋਈ ਸੀ ਰੇਲਵੇ ਰੋਡ ਕੋਲ ਨੀਅਰ ਸਿਟੀ ਫੂਟ ਸਟੇਸ਼ਨ ਇੱਥੇ ਰੋਜ਼ ਲੋਕ ਡਿੱਗਦੇ ਸੀ ਸੱਟਾਂ ਵੱਜੀਆਂ ਸੀ ਮੋਟਰਸਾਈਕਲ ਐਕਸੀਡੈਂਟ ਹੁੰਦੇ ਸੀ ਚਾਪੀਆਂ ਡਿੱਗੀਆਂ ਦੀਆਂ ਬੜੂ-ਬੜੂ ਕੇ ਲੋਕਾਂ ਦੀਆਂ ਤਾਂ ਅਸੀਂ ਮਾਤਾ ਗੁਜਰੀ ਭਲੇ ਕੇਂਦਰ ਵਾਲਿਆਂ ਨੂੰ ਬੇਨਤੀ ਕਰੀ ਇਹਨਾਂ ਨੇ ਸਾਡੇ ਪਹਿਲੇ ਬੋਲ ਤੇ ਆ ਕੇ ਇਹ ਸਲਤਣਾ ਜੋ ਟੋਟਾ ਖਰਾਬ ਸੀ ਇਹ ਠੀਕ ਕਰਵਾ ਰਹੇ ਨੇ ਸਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਜੀ ਜਿਦਾ ਆਪ ਨੂੰ ਪਤਾ ਹੈ ਕਿ ਮਾਤਾ ਗੁਜਰੀ ਜੀ ਪੜਾਈ ਕੇਂਦਰ ਜਿੱਥੇ ਅਨੇਕਾਂ ਸਭਾ ਆਏ ਪੜਾਈ ਗਾਜ ਕਰਦੇ ਹੈ ਉਥੇ ਜਿੱਥੇ ਵੀ ਕੋਈ ਘੱਟ ਖਰਚੇ ਵਾਲੇ ਰਸਤੇ ਟੁੱਟੇ ਹੋਏ ਨੇ ਜਿੱਥੇ ਸਸਤਾ ਦਾ ਮਿਹਨਤ ਲੱਗਦੀ ਹੈ ਪਰ ਖਰਚਾ ਘੱਟ ਹੁੰਦਾ ਤਾਂ ਉਹ ਅਸੀਂ ਮੁਰੰਮਤ ਕਰਾਉਣੀ ਹੁੰਦੀ ਹੈ ਇਹ ਰੋੜੇ ਫਿਰ ਰੋੜ ਤੇ ਮਦਰ ਕਾਫੀ ਵਾਲਿਆਂ ਦੇ ਕੋਲੇ ਸੜਕ ਬੜੀ ਉੱਚੀ ਨੀਵੀ ਸੀਗੀ ਸਾਨੂੰ ਵੀ ਲੰਘਦੇ ਮਹਿਸੂਸ ਹੁੰਦਾ ਸੀ ਅਸੀਂ ਦੋਤਾਂ ਨੇ ਵੀ ਲਿਖ ਕੇ ਵੀ ਦੇ ਚੁੱਕੇ ਸੀਗੇ ਪਰ ਹੁਣ ਕਿਉਂਕਿ ਐਕਸੀਡੈਂਟ ਕਾਫੀ ਹੋਣ ਲੱਗੇ ਇੱਕਦਮ ਸੜਕ ਉੱਚੀ ਆ ਜਾਂਦੀ ਹੈ ਦੁਕਾਨਦਾਰਾਂ ਨੇ ਸਾਡੇ ਨੋਟਿਸ ਕੁ ਲਗਭਗ 15 20 ਦੇ ਹੋ ਗਏ ਲਿਆਂਦਾ ਹੋਇਆ ਸੀਗਾ ਫੋ ਮੋਸੋਂ ਖੁੱਲ ਗਿਆ ਹੈ ਤੇ ਇਸ ਕਰਕੇ ਅਸੀਂ ਇਹ ਮੁਰੰਮਤਾਂ ਸ਼ੁਰੂ ਕੀਤੀ ਹੈ ਕਿਉਂਕਿ ਅੱਗੇ 8 ਮਾਰਚ ਨੂੰ ਕੁੜੀਆਂ ਦੇ ਵਿਆਹ ਵੀ ਕਰਨੇ ਹਨ ਸੋ ਅੱਜ ਇਹ ਲੋਕਾਂ ਦੀ ਸਹੂਲਤ ਵਾਸਤੇ ਕਿਉਂਕਿ ਜਦੋਂ ਲੰਘਦੇ ਸੀਗੇ ਉੱਚਾ ਬੁੜਕਦੇ ਸੀ ਤੇ ਕਈਆਂ ਦੀ ਕਮਰ ਦਾ ਤੇ ਕਈ ਡਿੱਗਦੇ ਸੀਗੇ ਸੋ ਉਹਨਾਂ ਦੇ ਪਚਾ ਕਰਕੇ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਇਹ ਸਮਾਜ ਭਲਾਈ ਦਾ ਕਾਰਜ ਸ਼ੁਰੂ ਕੀਤਾ ਗਿਆ ਅੱਜ ਹੋਰ ਵੀ ਕਿਤੇ ਕੋਈ ਇਹ ਜੇ ਰਸਤੇ ਹੈਗੇ ਨੇ ਜਿਨ੍ਹਾਂ ਦੇ ਖਰਚਾ ਘੱਟ ਹੋਵੇ ਔਰ ਮਿਹਨਤ ਹੋਵੇ ਤਾਂ ਅਸੀਂ ਉਹ ਠੀਕ ਕਰਾਂਗੇ ਪਰ ਉਹ ਸਾਂਝੇ ਰਸਤੇ ਹੋਣ ਕਿਸੇ ਕੱਲਿਆਂ ਦੀ ਗਲੀ ਨਾ ਹੋਵੇ ਕੋਈ ਸਾਂਝਾ ਰਸਤਾ ਹੈਗਾ ਜਿੱਥੇ ਬਹੁਤ ਔਖਾ ਹੈ ਉੱਥੇ ਜੀ ਕਰਾਂਗੇ ਤੋਂ ਸਾਰੇ ਮੰਡੀ ਦਾ ਇਲਾਕੇ ਦਾ ਧੰਨਵਾਦ ਜੋ ਸਾਥਾਂ ਨੂੰ ਸਹਿਯੋਗ ਦੇ ਰਿਹਾ ਹੈ ਧੰਨਵਾਦ ਹੈ